ਸਾਰੇ ਧਰਮਾਂ ਦਾ ਸਤਿਕਾਰ, ਵਾਹਿਗੁਰੂ, ਅੱਲਾ, ਜੈ ਸ਼੍ਰੀ ਰਾਮ। ਅੱਜ ਆਪਾਂ ਆਏ ਆ ਪਿੰਡ ਸੇਖਾ ਕਲਾ, ਧੰਨ ਧੰਨ ਬਾਬਾ ਰੁਖੜ ਦਾਸ ਜੀ ਦੀ ਜਗ੍ਹਾ 'ਚ, ਜਿੱਥੇ ਆਉਣ ਵਾਲੀ ਸੋਲਾਂ ਤਰੀਕ ਤਰੀਕ ਨੂੰ ਬਹੁਤ ਵੱਡਾ ਮੇਲਾ ਲੱਗ ਰਿਹਾ। ਤੇ ਆਜੋ ਤੁਹਾਨੂੰ ਦਿਖਾਉ।
ਇਹ ਨੇ ਬਾਬਾ ਰੁਖੜ ਦਾਸ ਜੀ, ਜਿਨ੍ਹਾਂ ਦਾ ਸਰੂਪ ਆ, ਤੇ ਆਪਾਂ ਟੇਕਿਆ ਮੱਥਾ ਇਹਨਾਂ ਨੂੰ, ਲਿਆ ਆਸ਼ੀਰਵਾਦ ਇਹਨਾਂ ਤੋਂ। ਤੇ ਬੜੇ ਲੋਕਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਜੀ ਇੱਥੇ। ਇੱਥੇ ਦਾਰੂ ਪ੍ਰਸ਼ਾਦ ਦੇ ਰੂਪ 'ਚ ਚੜ੍ਹਦੀ ਆ, ਤੇ ਜਿੱਦਾਂ ਬਾਬੇ ਕਾਲੇ ਮਹਿਰ ਦੀ ਜਗ੍ਹਾ ਜਾਂ ਹੋਰ ਵੀ ਕਈ ਜਗ੍ਹਾ ਬਣੀਆਂ ਹੋਈਆਂ, ਪਰ ਬਹੁਤ ਵਧੀਆ ਮਤਲਬ ਕਿ ਸੁੱਖਾਂ ਇੱਥੇ ਲੋਕਾਂ ਦੀਆਂ ਪੂਰੀਆਂ ਹੁੰਦੀਆਂ। ਕਿਤੇ ਸ਼ਾਮ ਨੂੰ ਆ ਕੇ ਤੁਸੀਂ ਦੇਖਿਓ, ਬਹੁਤ ਜ਼ਿਆਦਾ ਭੀੜ ਹੁੰਦੀ ਆ ਲੋਕਾਂ ਦੀ, ਤੇ ਬਹੁਤ ਹੀ ਜ਼ਿਆਦਾ ਮੰਨ ਕੇ ਚੱਲੋ ਵੀ ਲੋਕਾਂ ਦਾ ਇਹ 'ਚ ਵਿਸ਼ਵਾਸ ਆ ਬਾਬੇ ਰੁਖੜ ਦਾਸ ਜੀ 'ਚ। ਤੇ ਇਹ ਨੇ ਜੀ ਬਾਬਾ ਨਾਰਾਇਣ ਦਾਸ ਜੀ, ਇਹਨਾਂ ਦੀ ਇੱਥੇ ਬਣੀ ਹੋਈ ਆ ਜਗ੍ਹਾ ਬਾਬਾ ਰੁਖੜ ਦਾਸ ਜੀ ਦੇ ਉੱਥੇ ਨਾਲ ਹੀ ਆ। ਤੇ ਇੱਥੇ ਆ ਸਰੀ ਬੁੜੀਆਂ ਬੰਨ੍ਹ ਕੇ ਜਾਂਦੀਆਂ, ਬੰਦੇ ਬੰਨ੍ਹ ਕੇ ਜਾਂਦੇ ਹਨਾ, ਜਿਨ੍ਹਾਂ ਦੇ ਵੀ ਸੁੱਖਾਂ ਪੂਰੀਆਂ ਹੁੰਦੀਆਂ ਬੰਨ੍ਹ ਕੇ ਜਾਂਦੇ ਆ। ਆ ਬਾਬੇ ਜੀ ਦੀ ਸੇਵਾ ਕਰਨ ਲੱਗੇ ਹੋਏ ਆ ਮੁੰਡੇ, ਬਹੁਤ ਮਿਹਨਤ ਕਰਦੇ ਪਏ ਆ। ਮੈਂ ਦੇਖਿਆ ਬਹੁਤ ਮਿਹਨਤ ਕਰ ਰਹੇ ਆ ਮੁੰਡੇ ਪਿੰਡ ਸੇਖਾ ਕਲਾਂ ਦੇ।
ਤੁਹਾਨੂੰ ਦਿਖਾਉਣੇ ਆ ਬਾਬਾ ਜੀ ਦਾ ਦੂਜੇ ਉੱਪਰਲੇ ਪਾਸੇ ਜਿਹੜਾ ਸਰੂਪ ਥੱਲੇ ਬਣਿਆ ਹੋਇਆ, ਇੱਕ ਉੱਪਰਲੀ ਜਗ੍ਹਾ ਬਣੀ ਹੋਈ ਆ। ਧੰਨ ਧੰਨ ਬਾਬਾ ਰੁਖੜ ਦਾਸ ਜੀ। ਧੰਨ ਧੰਨ ਬਾਬਾ ਰੁਖੜ ਦਾਸ ਜੀ।
ਇੱਥੇ ਬਹੁਤ ਸੁੱਖਾਂ ਪੂਰੀਆਂ ਹੁੰਦੀਆਂ, ਖੇਡਦੇ ਆ, ਸਾਰੇ ਕੰਮ ਹੁੰਦੇ ਆ, ਜਿਹੜੇ ਜਿੱਤਦੇ ਉਹ ਇੱਥੇ ਧਾ ਕੇ ਜਾਂਦੇ ਆ।
ਇਹਦੇ ਬਾਰੇ ਤੁਹਾਨੂੰ ਡਿਟੇਲ ਚ ਦੱਸਦੇ ਆ, ਥੱਲੇ ਕਮੇਟੀ ਨਾਲ ਗੱਲ ਕਰਾਉਣੇ ਆ ਵੀ ਕਿੱਦਾਂ ਇਸ ਜਗ੍ਹਾ ਦੀ ਸ਼ੁਰੂਆਤ ਤੇ ਕਿੱਦਾਂ ਹੈ। ਇੱਥੇ ਬਹੁਤ ਅਸੀਂ ਵੀਡੀਓ ਤਾਂ ਹੀ ਬਣਾਉਣੇ ਪਏ ਆ ਵੀ ਸਾਡੇ ਨਾਲ ਬਹੁਤ ਬੰਦੇ ਉਹ ਜੁੜੇ ਹੋਏ ਆ ਜਿਹੜੇ ਬੰਦੇ ਇਹ ਜਗ੍ਹਾ ਬਾਰੇ ਘੱਟ ਜਾਣਦੇ ਆ, ਤੇ ਵੀਡੀਓ ਨੂੰ ਸ਼ੇਅਰ ਕਰਿਓ। ਤੇ ਇੱਥੇ ਹਰ ਇੱਕ ਸੁੱਖ ਪੂਰੀ ਹੁੰਦੀ ਆ, ਬੰਦਾ ਸੱਚੇ ਮਨ ਨਾਲ ਸੁੱਖ ਸੁੱਖੇ। ਵਧੀਆ ਵਧੀਆ, ਠੀਕ ਠਾਕ।
ਇਹ ਜਗ੍ਹਾ ਤੇ ਬਾਬਾ ਜੀ ਦਾ ਧੂਣਾ ਲੱਗਿਆ ਵਾ, ਤੇ ਇੱਥੇ ਆਉਂਦੇ ਆ, ਬਹੁਤ ਸੰਗਤ ਆਉਂਦੀ ਆ, ਉੱਪਰ ਵੀ ਮੱਥਾ ਟੇਕਦੀ ਆ। ਤੇ ਬਹੁਤ ਵਧੀਆ ਜਗ੍ਹਾ, ਕਿਤੇ ਆ ਕੇ ਦੇਖਿਓ, ਤੁਹਾਨੂੰ ਇਹ ਜਗ੍ਹਾ ਬਾਰੇ ਪਤਾ ਲੱਗੂਗਾ। ਬਹੁਤ ਹੀ ਵਧੀਆ ਜਗ੍ਹਾ, ਬਹੁਤ ਹੀ ਵਧੀਆ ਪ੍ਰਬੰਧ ਆ ਇੱਥੋਂ ਦੀ ਕਮੇਟੀ ਦੇ, ਤੇ ਜ਼ਰੂਰ ਇੱਕ ਵਾਰੀ ਪਹੁੰਚੋ ਤੇ ਦੇਖੋ। ਬੜਾ ਵਧੀਆ ਇਹਨਾਂ ਨੇ ਸਿਸਟਮ ਬਣਾ ਕੇ ਰੱਖਿਆ ਵਾ, ਤੇ ਬਾਕੀ ਤੁਹਾਨੂੰ ਦੱਸਦੇ ਹਾਂ ਅੱਗੇ ਜਾ ਕੇ। ਬਹੁਤ ਦੂਰੋਂ ਦੂਰੋਂ ਇੱਥੇ ਸੰਗਤ ਆਉਂਦੀ ਆ। ਇਹ ਬਾਬਾ ਰੁਖੜ ਦਾਸ ਜੀ ਦਾ ਸਰੂਪ ਆ, ਤੇ ਇਹ ਮੁੰਡਾ ਆਪਣੇ ਨਾਲ ਆਇਆ ਸੀ ਜਮਣੀ, ਮੁਕਤਸਰ ਸਾਹਿਬ ਤੋਂ, ਸ੍ਰੀ ਮੁਕਤਸਰ ਸਾਹਿਬ ਤੋਂ ਆਇਆ ਸੀਗਾ, ਤੇ ਇਹਨੂੰ ਵੀ ਅੱਜ ਜਗ੍ਹਾ ਦੇ ਦਰਸ਼ਨ ਕਰਵਾਏ ਆ। ਮਹਾਰਾਜ ਇਹਨੂੰ ਵੀ ਲੰਮੀਆਂ ਉਮਰਾਂ ਬਖਸ਼ੇ, ਤੇ ਤੁਸੀਂ ਵੀ ਆਇਓ।
ਇਹ ਸੇਵਾ ਠੱਠੀ ਭਾਈ ਵੱਲੋਂ, ਜਾਣੀ ਕਿ ਆਪਣੇ ਪਿੰਡ ਵੱਲੋਂ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਇਹ ਸੇਵਾ ਲਈ ਆ। ਜਿਉਂਦੇ ਰਹੋ, ਲਵ you.
ਹਾਂਜੀ, ਹੁਣ ਆਪਾਂ ਮਿਲਾਉਣੇ ਆ ਤੁਹਾਨੂੰ ਬਾਬਾ ਰੁਖੜ ਦਾਸ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨਾਲ, ਪ੍ਰਧਾਨ ਜੀ ਨਾਲ, ਸਾਰਿਆਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ। ਤੇ ਸਾਨੂੰ ਦੱਸੋ ਜੀ ਆਪਣਾ ਭੰਡਾਰਾ ਕਿੰਨੀ ਤਰੀਕ ਦਾ ਤੇ ਕਿੱਦਾਂ?
ਇਹ ਭੰਡਾਰਾ ਸੋਲਾਂ ਸਤੰਬਰ ਹੈ, ਦਿਨ ਸੋਮਵਾਰ, ਪਹਿਲੇ ਅੱਸੂ ਦਾ।
ਠੀਕ, ਪਹਿਲੇ ਅੱਸੂ ਦਾ। ਸਾਨੂੰ ਨਾ ਜੀ ਸਾਡੇ ਨਾਲ ਬੰਦੇ ਕਈ ਇਹੋ ਜਿਹੇ ਆ ਜਿਨ੍ਹਾਂ ਨੂੰ ਇਹ ਜਗ੍ਹਾ ਬਾਰੇ ਹਾਲੇ ਉਨੀ ਪਤਾ ਨਹੀਂਗਾ, ਕਿਉਂਕਿ ਅੰਮ੍ਰਿਤਸਰ ਏਰੀਏ ਦੇ ਲੋਕ ਬਹੁਤ ਜੁੜੇ ਹੋਏ ਆ। ਤੇ ਤੁਸੀਂ ਥੋੜ੍ਹਾ ਜਿਹਾ ਇਸ ਬਾਰੇ ਦੱਸੋ ਵੀ ਇਹਦਾ ਬਾਬਾ ਜੀ ਦਾ ਇਤਿਹਾਸ।
ਇਹ ਬਾਬਾ ਜੀ ਛੋਟੀ ਉਮਰ ਦੇ ਵਿੱਚ ਨਗਰ ਦੇ ਵਿੱਚ ਆਏ ਸੀ, ਪਿੰਡ ਸੇਖਾ ਕਲਾਂ, ਤੇ ਉਸ ਤੋਂ ਬਾਅਦ ਇਹਨਾਂ ਦੇ ਗੁਰੂ ਸੀ ਪ੍ਰੇਮ ਦਾਸ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਪ੍ਰੇਮਦਾਸ ਚੜ੍ਹਾਈ ਕਰ ਗਏ ਤੇ ਉਦੋਂ ਬਾਅਦ ਇਹ ਇੱਥੇ ਆ ਗਏ ਬਾਬਾ ਜੀ।
ਠੀਕ ਹੈ ਜੀ।
ਬਾਬਾ ਜੀ ਇੱਥੇ ਆ ਕੇ ਦਾਰੂ ਪਿਆਲਾ ਛਕਦੇ ਸੀ, ਇੱਥੇ ਆ ਕੇ ਦਾਰੂ ਪਿਆਲਾ ਪਿੰਡ ਜਾ ਕੇ ਛਕਿਆਉਂਦੇ।
ਹਾਂਜੀ
ਜਿੰਨੀ ਠੇਕੇ ਵਾਲਿਆਂ ਨੇ ਇਹਨਾਂ ਦੀ ਛਿੱਪੀ 'ਚ ਦਾਰੂ ਪਾਤੀ, ਉਨੀ ਦਾਰੂ ਛਕ ਲੈਂਦੇ ਤੇ ਛਕ ਕੇ ਸਿੱਧੇ ਇੱਥੇ ਆ ਜਾਂਦੇ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਇੱਥੇ ਆ ਕੇ ਆਪਦੀ ਭਗਤੀ ਕਰਦੇ।
ਉਦੋਂ ਇੱਥੇ ਵੀ ਜੰਗਲ ਹੁੰਦਾ ਜੀ।
ਜੰਗਲ ਹੁੰਦਾ ਸੀ ਇੱਥੇ, ਇੱਕ ਛਪੜੀ ਸੀ, ਵਾਣੀ ਵਾਣ ਹੁੰਦੇ ਸੀ, ਜੰਗਲ ਬਾਹਲਾ ਦਾ।
ਨਹੀਂ, ਅਸੀਂ ਤਾਂ ਖੁਦ ਬਾਬਾ ਜੀ ਦੇ ਬਹੁਤ ਵੱਡੇ ਭਗਤ ਆ ਅਸੀਂ, ਸਾਡੀਆਂ ਬੜੀਆਂ ਸੁੱਖਾਂ ਪੂਰੀਆਂ ਹੋਈਆਂ। ਤੇ ਸਾਨੂੰ ਐ ਸੀ ਵੀ ਹੋਰ ਬੰਦਿਆਂ ਨੂੰ ਵੀ ਪਤਾ ਲੱਗ ਜੇ ਵੀ ਵੱਧ ਤੋਂ ਵੱਧ ਕਈ ਬੰਦੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੇ ਜਿਹੜੇ ਦਿਲ 'ਚ ਰੱਖੀ ਬੈਠੇ ਹੁੰਦੇ ਆ, ਪਰ ਉਹਨਾਂ ਨੂੰ ਸਹੀ ਜਗ੍ਹਾ ਨਹੀਂ ਮਿਲਦੀ ਹੁੰਦੀ। ਤੇ ਤੁਸੀਂ ਬਾਈ ਜੀ ਪ੍ਰਧਾਨ ਜੀ,
ਹਾਂਜੀ, ਦੱਸੋ।
ਤੇ ਤਿਆਰੀਆਂ ਪੂਰੀਆਂ ਜੀ?
ਖੁੱਲ੍ਹਾ ਤਿਆਰੀ ਸੋਲਾਂ ਸਤੰਬਰ ਨੂੰ, ਜਾਣੀ ਸੋਮਵਾਰ ਨੂੰ ਹੈਗਾ ਭੰਡਾਰਾ ਆਪਣਾ ਜੀ।
ਠੀਕ ਹੈ ਜੀ।
ਵਧੀਆ ਖੁੱਲ੍ਹਾ ਭੰਡਾਰਾ ਲੱਗੂਗਾ ਜੀ।
ਅਖਾੜਾ ਕਿਹੜੇ ਬੰਦੇ ਲੱਗਣੇ ਜੀ?
ਅਖਾੜਾ ਹਰਜੀਤ ਸਿੱਧੂ, ਹਰਜੀਤ ਸਿੱਧੂ ਦਾ ਆ ਰਿਹਾ ਜੀ। ਉਹ ਖੁੱਲ੍ਹੇ ਅਖਾੜੇ ਵੀ ਆ ਰਹੇ, ਬਹੁਤ ਕਲਾਕਾਰ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਪ੍ਰਬੰਧ ਪੂਰਾ ਜੀ?
ਪੂਰਾ ਪ੍ਰਬੰਧ ਆ ਜੀ, ਬੜੀਆਂ ਛਬੀਲਾਂ ਛਬੂਲਾਂ, ਲੰਗਰ ਖੁੱਲ੍ਹੇ ਚੱਲਣਗੇ।
ਸੰਗਤਾਂ ਦੇ ਰਹੀ ਆ ਪੂਰਾ ਸਾਥ?
ਪੂਰਾ ਸਾਥ ਤਿਆਰੀ ਆ। ਵਾਸਤੇ ਦੇਖ ਲਓ, ਸੇਵਾਦਾਰ ਬਹੁਤ ਸੇਵਾ ਕਰੀ ਜਾਂਦੇ ਜੀ। ਦਸ ਪੰਦਰਾਂ ਦਿਨ ਹੋ ਗਏ, ਫੁੱਲ ਸੇਵਾ ਚੱਲੀ ਜਾਂਦੀ।
ਨਹੀਂ ਨਹੀਂ, ਬਹੁਤ ਵਧੀਆ ਜੀ। ਤੇ ਸਾਰੇ ਸਾਡੀ ਵੀ ਬੇਨਤੀ ਹੈ ਵੀ ਸਾਰੇ ਜਣੇ ਪਹੁੰਚੋ ਤੇ ਆਪਣਾ ਵਧੀਆ ਬਹੁਤ ਵਧੀਆ ਪ੍ਰਬੰਧ ਕਰਦੇ ਹੁੰਦੇ ਆ ਬਾਈ ਆਏ ਵਾਰੀ। ਤੇ ਅਸੀਂ ਤਾਂ ਹੁੰਨੇ ਹੀ ਆ ਇੱਥੇ, ਤੇ ਅਸੀਂ ਤਾਂ ਭਗਤਾਂ ਬਾਬਾ ਜੀ ਦੇ ਆਪ, ਤੇ ਤੁਸੀਂ ਵੀ ਜ਼ਰੂਰ ਪਹੁੰਚੋ। ਹਾਂਜੀ ਬਾਬਾ ਜੀ, ਬਾਈ ਜੀ ਤੁਸੀਂ ਬੋਲੋ। ਹਾਂ ਦੱਸੋ ਦੱਸੋ।
ਜ਼ਿਲ੍ਹਾ ਮੋਗਾ, ਪਿੰਡ ਸੇਖਾ ਕਲਾਂ, ਤਹਿਸੀਲ ਬਾਘਾ ਪੁਰਾਣਾ। ਪਿੰਡ ਸੇਖਾ ਕਲਾਂ ਦੇ ਠੱਠੀ ਦੇ ਵਿਚਕਾਰ ਹੈ ਜਗ੍ਹਾ ਜੀ।
ਇਹ ਠੱਠੀ ਭਾਈ ਤੋਂ ਜੀ ਜਦੋਂ ਆਪਾਂ ਸਮਾਲਸਰ ਤੋਂ ਵੱਡੇ ਸੇਖੇ ਨੂੰ ਜਦੋਂ ਠੱਠੀ ਨੂੰ ਜਾਂਦੇ ਆ ਤੇ ਸੰਨ ਚ ਬਾਬਾ ਜੀ ਦੀ ਜਗ੍ਹਾ ਆਉਂਦੀ ਆ, ਤੇ ਜ਼ਰੂਰ ਪਹੁੰਚਣਾ ਸਾਹਿਬ ਨੇ ਤੇ ਰੌਣਕ ਵਧਾਉਣੀ ਆ ਜੀ ਇੱਥੇ। ਹਾਂਜੀ ਬਾਈ।
ਬਸ ਜੀ, ਬਾਬਾ ਦੀ ਕਿਰਪਾ ਹਰੇਕ ਤੇ ਕਰਦਾ, ਸੁੱਖਾਂ ਪੂਰੀਆਂ ਹੁੰਦੀਆਂ ਜੀ।
ਜਲੇਬੀਆਂ ਦੇ
ਹਾਂਜੀ,
ਜਲੇਬੀਆਂ ਤੇ ਪੂਰੀਆਂ ਦਾ ਲੰਗਰ ਸਾਰਾ ਦਿਨ ਚੱਲੂਗਾ, ਖੁੱਲ੍ਹਾ ਭੰਡਾਰਾ।
ਖੁੱਲ੍ਹਾ ਭੰਡਾਰਾ ਜੀ, ਵੱਧ ਤੋਂ ਵੱਧ ਪਹੁੰਚਣਾ ਤੇ ਅਸੀਂ ਤਾਂ ਇੱਥੇ ਹੋਵਾਂਗੇ ਜੀ। ਤੇ ਇਹ ਸਾਰੀ ਕਮੇਟੀ ਆ, ਸਾਰਾ ਸਿਹਰਾ ਇਹਨਾਂ ਨੂੰ ਜਾਂਦਾ, ਬਾਬਾ ਜੀ ਦੀ ਕਿਰਪਾ ਇਹਨਾਂ ਤੇ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਠੀਕ ਹੈ ਜੀ।
ਇੱਥੇ ਸਾਨੂੰ ਸਾਡੇ ਯਾਰ ਬੇਲੀ ਮਿਲ ਗਿਆ, ਮੁੰਡਾ ਇੰਟਰਨੈਸ਼ਨਲ ਕਬੱਡੀ ਖਿਡਾਰੀ ਬਣਨ ਵਾਲਾ। ਬਣ ਵੀ ਬਣ ਗਏ ਕਿ ਨਹੀਂ? ਬਣ ਗਏ, ਬਣ ਗਏ। ਬਹੁਤ ਬਹੁਤ ਮੁਬਾਰਕਾਂ। ਇਹ ਮੁੰਡਾ ਬਾਦਲਾ ਵੱਡੇ ਸੇਖੇ ਤੋਂ ਤੇ ਇਹ ਆਪਣਾ ਯਾਰ ਆ ਨਾਲ ਧੋਨੀ, ਇਹ ਸਾਡਾ ਯਾਰ ਆ ਪੁਰਾਣਾ ਕ- ਕ੍ਰਿਕਟ ਵਾਲਾ। ਤੇ ਬਾਦਲ ਬਾਈ, ਤੁਸੀਂ ਜ਼ਰੂਰ ਬੋਲੋ ਦੋ ਸ਼ਬਦ।
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਤੇ ਬਈ ਬਾਬੇ ਦੀ ਜਗ੍ਹਾ ਤੇ ਆਪਣਾ ਵੀ ਸੇਵਾ ਕਰ ਰਹੇ ਆ ਬੱਚੇ ਸਾਰੇ। ਤੇ ਆਪਣੇ ਇੱਕ ਅੱਸੂ ਨੂੰ, ਸੋਲਾਂ ਸਤੰਬਰ ਨੂੰ, ਦਿਨ ਸੋਮਵਾਰ ਨੂੰ ਬਾਬਾ ਜੀ ਦੇ ਭੰਡਾਰਾ ਵੀ ਆ, ਸਾਲਾਨਾ ਬਰਸੀ ਹੁੰਦੀ ਬਾਬਾ ਜੀ। ਤੇ ਸਾਰੇ ਜਣਿਆਂ ਨੂੰ ਅਪੀਲ ਆ ਵੀ ਸਾਰੇ ਜਾਣੇ ਪਹੁੰਚੋ ਹੁੰਮ ਹੁਮਾ ਕੇ। ਤੇ ਵੀ ਇੱਥੇ ਆਪਣਾ ਬਾਬੇ ਦੇ ਖਾੜਾ ਵੀ ਲੱਗਦਾ ਹੁੰਦਾ, ਬਾਕੀ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਹੁੰਦਾ ਇੱਥੇ ਤੇ ਬਹੁਤ ਵੇਖਣ ਯੋਗ ਹੁੰਦਾ ਬਾਈ ਸਾਰਾ ਇੱਥੇ ਬਾਬੇ ਦਾ ਭੰਡਾਰਾ। ਬਹੁਤ ਵਧੀਆ ਰੌਣਕ ਲੱਗਦੀ ਆ। ਆਸੇ ਪਾਸੇ ਦੇ ਸਾਰੇ ਪਿੰਡ, ਜਿਵੇਂ ਠੱਠੀ, ਮਾੜੀ, ਮੱਲ ਕੇ, ਤਕਰੀਬਨ ਬਸ ਕੱਲ ਤੋਂ ਸਾਰੇ ਅ- ਪਿੰਡ ਆਉਣ ਲੱਗ ਗਏ ਨੇ ਸੇਵਾ ਕਰਨ ਇੱਥੇ, ਸਾਰੇ ਆਉਂਦੇ ਆ। ਤੇ ਬਾਕੀ ਬਈ ਬਹੁਤ ਭਾਰਾ ਮੇਲਾ ਹੁੰਦਾ ਬਾਬੇ ਦਾ ਤੇ ਬਹੁਤ ਸ਼ਕਤੀਸ਼ਾਲੀ ਜਗ੍ਹਾ ਬਾਬੇ ਦੀ। ਤੇ ਆਪਣਾ ਗਰਾਊਂਡ ਚੱਲਦਾ ਬਾਬੇ ਦੇ ਸਿਰ ਤੇ, ਇਹਦੇ ਕਰਕੇ ਫਿਰ ਸਾਨੂੰ ਸਾਰੇ ਬੱਚਿਆਂ ਨੂੰ ਲੈ ਆ ਕੇ ਇੱਥੇ ਸੇਵਾ ਕਰਨੀ ਪੈਂਦੀ।
ਨਹੀਂ ਨਹੀਂ ਵੀ ਇਹ ਤਾਂ ਬਹੁਤ ਵਧੀਆ ਸੀ ਵੀ ਦੇਖ ਕੇ ਬਹੁਤ ਖੁਸ਼ੀ ਹੋਈ ਵੀ ਨਿੱਕੇ ਨਿੱਕੇ ਬੱਚੇ ਸੇਵਾ ਕਰਦੇ ਪਏ ਆ। ਇੱਕ ਵਾਰੀ ਦਿਖਾ ਦੇ ਬੱਚਿਆਂ ਸਾਰੇ, ਨਿੱਕੇ ਨਿੱਕੇ ਬੱਚੇ ਆ, ਛੋਟੇ ਛੋਟੇ ਜਿਹੜੇ ਕਰਦੇ ਪਏ ਆ। ਤੇ ਇਹ ਤੋਂ ਬਾਅਦ ਤੁਹਾਨੂੰ ਮਿਲਾਉਣੇ ਆ ਸਾਡਾ ਬੇਲੀ ਧੋਨੀ। ਧੋਨੀ, ਤੂੰ ਵੀ ਬੋਲ ਯਾਰ ਦੋ ਸ਼ਬਦ।
ਅਹ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਬਹੁਤ ਟਾਈਮ ਬਾਅਦ ਅਸੀਂ ਮਿਲੇ ਆ, ਇਕੱਠੇ ਖੇਡਦੇ ਰਹੇ ਆ ਕ੍ਰਿਕਟ ਟੂਰਨਾਮੈਂਟ ਤੇ। ਤੇ ਬਾਕੀ ਮੇਰੇ ਭਰਾ ਨੇ ਦੱਸਿਆ ਹੀ ਆ, ਬਾਦਲ ਸੇਖਾ ਨੇ, ਸੋਲਾਂ ਤਰੀਕ ਨੂੰ ਇੱਕ ਅੱਸੂ ਨੂੰ ਦਿਨ ਸੋਮਵਾਰ ਨੂੰ ਇੱਥੇ ਬਾਬੇ ਦੇ ਭੰਡਾਰਾ ਵਾ ਤੇ ਹੰਬ ਭਾ ਕੇ ਸਾਰੀ ਸੰਗਤ ਪਹੁੰਚਿਓ ਬਾਈ। ਬਹੁਤ ਬਹੁਤ ਧੰਨਵਾਦ।
ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਬਾਬੇ ਦੇ ਮੇਲੇ ਵਾਲੇ ਦਿਨ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।